ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੇ ਲਈ ਖਬਰ ਲੈ ਕੇ ਆਇਆ ਵੀ ਜਿਹੜੇ ਆਪਣੇ ਮੇਰੇ ਵੀਰ ਕਬੂਤਰਬਾਜ਼ ਆ ਨਾ, ਪਿੰਡਾਂ ਦੇ ਵਿੱਚ ਬਾਜ਼ੀਆਂ ਕਰਾਉਂਦੇ ਆ, ਇਹ ਸਰਕਾਰ ਵੱਲੋਂ ਕਬੂਤਰਬਾਜ਼ੀ ਤੇ ਰੋਕ ਲਾ ਦਿੱਤੀ ਗਈ ਹੈ। ਹੁਣ ਪਿੰਡਾਂ ਦੇ ਵਿੱਚ ਆਪਾਂ ਬਾਜ਼ੀਆਂ ਨਹੀਂ ਕਰਵਾ ਸਕਦੇ। ਇਹ ਸੁਪਰੀਮ ਕੋਰਟ ਦਾ ਫੈਸਲਾ ਵਾ। ਕੇਸ ਨੰਬਰ ਹੈਗਾ 5387, 2014 ਦਾ ਕੇਸ ਆ। ਇਹਦੇ ਸਬੰਧ ਚ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਪੰਜਾਬ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਗਈ ਆ ਸਾਰੇ ਡੀਸੀਆਂ ਨੂੰ। ਪੱਤਰ ਨੰਬਰ ਹੈਗਾ 5032 13625 ਦਾ। ਤੇ ਉਹਦੇ ਵਿੱਚ ਇਹਨਾਂ ਨੇ ਕਿਹਾ ਵੀ ਜਿਹੜੀਆਂ ਆਪਾਂ ਬਾਜ਼ੀਆਂ ਕਰਾਉਂਦੇ ਨੇ ਪਿੰਡਾਂ ਦੇ ਵਿੱਚ, ਇਹ ਗੈਰ ਕਾਨੂੰਨੀ ਨੇ, ਇਹ ਨਹੀਂ ਕਰਵਾਈਆਂ ਜਾ ਸਕਦੀਆਂ। ਸੁਪਰੀਮ ਕੋਰਟ ਦੇ ਹੁਕਮਾਂ ਦਾ ਹਵਾਲਾ ਦਿੱਤਾ ਗਿਆ ਇਹਦੇ ਵਿੱਚ। ਹੁਣ ਮੇਰਾ ਵੀਰ, ਜਿੰਨੇ ਵੀ ਆਪਾਂ ਪਿੰਡਾਂ ਦੇ ਵਿੱਚ ਬਾਜ਼ੀਆਂ ਕਰਵਾਉਂਦੇ ਆ, ਆਪਦਾ ਬਾਈ ਦੇਖ ਕੇ ਕਰਵਾਇਓ, ਨਹੀਂ ਤਾਂ ਤੁਹਾਡੇ ਤੇ ਕਾਰਵਾਈ ਹੋ ਸਕਦੀ ਹੈ। ਤੇ ਨਾਲ ਇਹਦੇ ਵਿੱਚ ਕਿ ਇਹ ਜਿਹੜੀਆਂ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਗਿਣੀ ਜਾਊ ਇਹ ਚੀਜ਼, ਕਬੂਤਰਬਾਜ਼ੀ ਦੇ ਮੁਕਾਬਲੇ ਕਰਵਾਉਣੇ ਨਾ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਸ਼ਾਮਲ ਕੀਤਾ ਗਿਆ। ਇਹ ਕਾਫੀ ਸਮਾਂ ਕੇਸ ਚੱਲਿਆ, 2014 ਤੋਂ ਲੈ ਕੇ ਇਹ ਹੁਣ ਤੱਕ ਕੇਸ ਚੱਲਦਾ ਆ ਰਿਹਾ ਵਾ। ਤੇ ਉਹਦੇ ਸਬੰਧ 'ਚ ਸੁਪਰੀਮ ਕੋਰਟ ਨੇ ਡਾਇਰੈਕਸ਼ਨਾਂ ਦਿੱਤੀਆਂ ਨੇ ਵੀ ਕਬੂਤਰਬਾਜ਼ੀ ਕਰਵਾਉਣਾ ਇੱਕ ਅਪਰਾਧਿਕ ਮਸਲਾ ਮੰਨਿਆ ਜਾਊਗਾ। ਤੇ ਮੇਰਾ ਵੀਰ, ਚਲੋ ਆਪਣੇ ਸ਼ੌਕੀਨ ਤਾਂ ਬਹੁਤ ਆ ਪਿੰਡਾਂ ਦੇ ਵਿੱਚ, ਲੋਕਾਂ ਦੇ ਬਹੁਤ ਵਧੀਆ ਵਧੀਆ ਕਬੂਤਰ ਰੱਖੇ ਹੋਏ ਆ, ਲੱਖਾਂ ਦੇ ਇਨਾਮ ਜਿੱਤਦੇ ਆ। ਜਿਸ ਤਰ੍ਹਾਂ ਕਿ ਬਲਦਾਂ ਦੀਆਂ ਦੌੜਾਂ ਬੰਦ ਕਰਵਾਈਆਂ ਸੀ ਨਾ, ਉਸੇ ਤਰ੍ਹਾਂ ਹੀ ਹੁਣ ਇਹਨਾਂ ਨੇ ਕਬੂਤਰਬਾਜ਼ੀ ਮੁਕਾਬਲੇ ਬੰਦ ਕਰਵਾਤੇ ਆ। ਤੇ ਮੇਰਾ ਵੀਰ, ਧਿਆਨ ਨਾਲ ਜ਼ਰੂਰ ਦੇਖ ਕੇ ਆਪਦਾ ਯਾਰ, ਤੇ ਪ੍ਰਸ਼ਾਸਨ ਨਾਲ ਗੱਲਬਾਤ ਵੀ ਕਰ ਸਕਦੇ ਹੋ ਤੁਸੀਂ ਇਸ ਵਿਸ਼ੇ ਤੇ, ਜੇ ਕਿਸੇ ਨੇ ਕਰਵਾਉਣੀ ਆ, ਉਹਨਾਂ ਦੀ ਸਲਾਹ ਨਾਲ ਚੱਲਿਓ। ਤੇ ਮੇਰਾ ਵੀਰ, ਅੱਗੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਤੇ ਪੇਜ ਨੂੰ ਵੀ ਲਾਈਕ ਕਰਿਓ, ਫੋਲੋ ਕਰਿਓ। ਧੰਨਵਾਦ, thank you ਜੀ।